ਕਬੀਰ ਠਾਕੁਰ ਪੂਜੇ ਮੋਲ ਲੈ, ਮਨ ਹਠ ਤੀਰਥ ਜਾਏ, ਦੇਖਾ ਦੇਖੀ ਸਵਾਂਗ ਧਰ, ਭੂਲੇ ਭਟਕਾ ਖਾਏ।
ਕਬੀਰ ਕਹਿੰਦਾ ਠਾਕੁਰ ਪੂਜਾ ਮੁੱਲ ਹੈ, ਠਾਕੁਰ ਲੈ ਲੈਂਦੇ ਨੇ, ਮੁੱਲ ਮਿਲਦਾ ਹੋਊਗਾ, ਹੁਣ ਵੀ ਮਿਲਦੇ ਉਹਨਾਂ ਨੇ ਮੁੱਲ, ਪੱਥਰ ਹੁੰਦਾ ਠਾਕੁਰ, ਮੁੱਲ ਲੈ ਕੇ ਕਹਿੰਦਾ ਠਾਕੁਰ ਪੂਜਦੇ ਨੇ।
ਮਨ ਹਠ ਦੇ ਤੀਰਥ ਜਾਏ,
ਬੜੀ ਘਟੀਆ ਗੱਲ ਆ, ਜਿਹੜੀ ਚੀਜ਼ ਮੁੱਲ ਦੀ ਉਹਨੂੰ ਪੂਜਣਾ।
ਮੂਰਤੀ ਮੁੱਲੇ ਮਿਲਦੀ।
ਸਾਡੇ ਵੀ ਹੁਣ ਮੁੱਲ ਦਾ ਹੀ ਪੂਜਦੇ ਨੇ, Guru Granth Sahib ਦੀ ਭੇਟਾ ਲਿਖਦੇ ਨੇ, ਮੁੱਲ ਨਹੀਂ ਲਿਖਦੇ, ਜਾਣੀ ਭੇਟਾ ਲਿਖ ਦਿੰਦੇ ਨੇ। ਕਹਿੰਦੇ ਮੁੱਲ 'ਚ ਵੇਚ, ਉਹ ਗੱਲ ਤਾਂ ਇੱਕੋ ਹੀ ਹੈ, ਜੇ ਭੇਟਾ ਲਿਖਣ ਲੱਗੇ ਫੇਰ ਕੀ ਆ, ਕੱਲ ਨੂੰ ਭੇਟਾ ਕੱਟ ਦੇਣਗੇ ਅਗਲੇ। ਭੇਟਾ ਦੇ ਖਿਲਾਫ ਕੋਈ ਕਿਹਾ ਨਹੀਂ ਜਾ ਸਕਦਾ। ਠਾਕੁਰ ਪੂਜੇ ਮੁੱਲ
ਮਨ ਹਠ ਤੀਰਥ ਜਾਏ,
ਆ, ਜਿਹੜੇ ਜਾਂਦੇ ਨੇ ਪਹਾੜਾਂ ਦੇ ਵਿੱਚ ਨੂੰ ਮਨ ਹਟ ਤੀਰਥ, ਹਠੇ ਹਠੇ ਹੋ ਗਏ, ਪੈਰੀ ਜਾਣਾ ਸੀ, ਤੁਰ ਕੇ ਜਾਣਾ।
ਹੇਮਕੁੰਟ ਸਾਹਿਬ
ਆ ਇੱਥੇ ਵੀ ਕਰ ਲਈ ਇਹਨਾਂ ਨੇ ਯਾਤਰਾ ਸ਼ੁਰੂ ਹੇਮਕੁੰਟ ਦੀ, ਪੈਰੀ ਜਾਓ ਜੀ, ਤੁਰ ਕੇ ਜਾਓ। ਇਹ ਜਿਹੇ ਪਖੰਡਵਾਦੀਆਂ ਦੇ ਮਗਰ ਲੋਕ ਜ਼ਿਆਦਾ ਲੱਗਦੇ ਨੇ। ਮਨ ਹਠ ਤੀਰਥ ਜਾਏ,
ਜਾਏ, ਦੇਖਾ ਦੇਖੀ ਸਵਾਂਗ ਧਰ,
ਇਹ ਮਨਮਤ ਹੈ, ਹਠੇ ਹੋ ਗਿਆ ਮਨ ਦਾ, ਤੀਰਥ ਜਾਣਾ ਕੁਛ ਨਹੀਂ ਹੈ ਜੋ। ਦੇਖਾ ਦੇਖੀ ਸੌਂਗਦਰ, ਦੇਖਾ ਦੇਖੀ, ਅੱਜ ਮੈਂ ਹੁਣ ਲੈ ਕੇ ਨਹੀਂ ਆਉਂਦੇ ਕਾਂਵੜੀਏ।
ਭੂਲਾ ਭਟਕਾ ਖਾਏ।
ਦੇਖਾ ਦੇਖੀ ਸੌਂਗਦਰ, ਦੇਖਾ ਦੇਖੀ ਸੌਂਗਦਰ, ਦੇਖਾ ਦੇਖੀ ਔਰ ਇਹ ਇਹਨੇ ਕਿਰਪਾਨਾਂ ਪਾ ਲਓ, ਇਹ ਸਵਾਂਗੇ ਹੈ, ਦੇਖਾ ਦੇਖੀ। ਉਹੜੇ ਅੰਮ੍ਰਿਤ ਛਕਾਉਂਦੇ ਨੇ ਰੋਜ਼, ਪੌੜ ਦਿੰਦੇ ਵੀ ਸਵਾਂਗੇ ਆ। ਦੇਖਾ ਦੇਖੀ ਸਵਾਂਗ ਧਰ ਭੂਲੇ ਭਟਕਾ ਖਾਂ। ਕਿੰਨੇ ਕੁ ਬੰਦੇ ਇਹਨਾਂ ਚੋਂ ਸਿੱਖ ਬਣੇ ਨੇ ਜਿੰਨੇ ਇਹਨਾਂ ਨੇ ਅੰਮ੍ਰਿਤ ਛਕਾਇਆ? ਕੋਈ ਹੈ? ਉਹ ਛਕਾਉਣ ਵਾਲੇ ਸਿੱਖ ਨਹੀਂ ਹੈ, ਦੂਏ ਕਿੱਥੋਂ ਬਣ ਜਾਣਗੇ? ਜਿੰਨਾ ਛਕਾਉਣ ਵਾਲੇ ਨੇ ਇੱਕ ਦੱਸੇ ਵੀ ਸਿੱਖ ਹਾਂ ਮੈਂ, ਇੱਕ ਬੰਦਾ ਕਹੇ ਮੈਂ ਸਿੱਖ ਹਾਂ। ਸਿੱਖ ਦਾ ਤਾਂ ਸਿੱਖਿਆ Gurbani ਦੀ, ਇਹਦੇ ਅਰਥ ਕਰ ਦੇਵੇ, ਅਸੀਂ ਮੰਨ ਲੈਂਦੇ ਸਿੱਖ। ਉਹ ਮੰਨਣੀ ਤਾਂ ਬਾਅਦ ਦੀ ਗੱਲ ਹੈ, ਅਰਥ ਦੱਸ ਦੇਵੇ, ਮੰਨਣੀ ਤਾਂ ਬਾਅਦ ਦੀ ਗੱਲ ਹੈ। ਅਸੀਂ ਮੰਨਣ ਦੀ ਵੀ ਨਹੀਂ ਗੱਲ ਕਰਦੇ, ਐਕਸਪਲੇਨ ਕਰ ਦੇਵੇ। ਐਕਸਪਲੇਨ ਕਰਨ ਵਾਲੇ ਨੂੰ ਪੂਰਾ ਨਹੀਂ ਮੰਨਿਆ ਹੋਇਆ, ਮੁੱਖ ਗਿਆਨੀ ਮੰਨਿਆ ਹੋਇਆ ਉਹਨੂੰ ਵੀ। ਇਹਨਾਂ 'ਚ ਤਾਂ ਕੋਈ ਮੁੱਖ ਗਿਆਨੀ ਵੀ ਹੈ ਨਹੀਂ, ਨਾ ਕੋਈ ਮੁੱਖ ਗਿਆਨੀ ਹੈ, ਨਾ ਕੋਈ ਧਨਵੰਤ ਹੈ। ਧਨਵੰਤ ਉਹ ਹੁੰਦਾ ਜਿਹੜਾ ਗਿਆਨ ਮੁਖੋਂ ਕਰਦਾ ਪਰ ਪੈਸਾ ਨਾ ਲੈਂਦਾ। ਧਨਵੰਤ ਜਿਹੜਾ ਦੂਏ ਤੇ ਪੈਸਾ ਨਾ ਲਵੇ, ਧਨਵੰਤ ਉਹ ਹੁੰਦਾ। ਧਨਵੰਤ ਉਹਨੂੰ ਕਹਿੰਦੇ ਨੇ ਜਿਹੜਾ ਕੋਈ ਬੈਠੇ ਨੂੰ ਪੈਸਾ ਦੇਵੇ ਨਾ ਕਥਾ ਤੇ, ਕਹੇ ਮੈਂ ਪੈਸਾ ਕੀ ਕਰਨਾ, ਮੈਂ ਵੇਚਦਾ ਹੈ, ਉਹ ਧਨਵੰਤ ਹੁੰਦਾ ਅਸਲ 'ਚ। ਜਿਹਦੇ ਆਪਣੇ ਕੋਲ ਧਨ ਹੈ, ਦੂਏ ਤੇ ਕਿਉਂ ਲਊਗਾ? ਕਥਾ ਦਾ ਪੈਸਾ ਨਾ ਲਵੇ ਉਹਨੂੰ ਧਨਵੰਤ ਕਿਹਾ ਹੋਇਆ ਹੈ। ਬੜਾ ਗੁਣ ਹੈ ਧਨਵੰਤ। ਮੁੱਖ ਗਿਆਨੀ ਗਿਆਨ ਵੀ ਪੂਰਾ ਹੋਵੇ, ਪੈਸਾ ਬਣਾ ਲਵੇ, ਪਰ ਜੇ ਪ੍ਰੀਤ ਨਾ ਹੋਵੇ, ਹੰਕਾਰ ਹੋਵੇ ਵੀ ਮੇਰੀ ਇੱਜ਼ਤ ਹੈ,
ਪ੍ਰੀਤ ਨਹੀਂ ਭਗਵੰਤ,
ਤਾਂ ਵੀ ਕਾਮਯਾਬ ਨਹੀਂ ਹੈ।
ਮਿਰਤਕ ਕਹੀਏ
ਮਿਰਤਕ ਕਹੀਏ ਨਾਨਕਾ ਕਿਉਂਕਿ ਜਿਹੜੇ ਜੋਗੀ ਸੀ ਉਹ ਵੀ ਕਿਹੜਾ ਪੈਸਾ ਲੈਂਦੇ ਸੀ?
ਜੇ ਪ੍ਰੀਤ ਨਹੀਂ ਭਗਵੰਤ।
ਉਹ ਵੀ ਨਹੀਂ ਸੀ ਲੈਂਦੇ। ਜੇ ਗਿਆਨਵਾਨ ਹੋਵੇ, ਜੋਗੀਆਂ ਦੇ ਵਿੱਚੋਂ ਆਇਆ ਹੋਇਆ, ਪੈਸਾ ਨਾ ਲਵੇ, ਫੇਰ ਵੀ ਜੇ ਪ੍ਰੀਤ ਨਹੀਂ ਭਗਵੰਤ ਕਾਮਯਾਬ ਨਹੀਂ ਹੈ। ਜੋ ਸੁਣਿਆ ਉਹ ਮੰਨਿਆ ਨਹੀਂ ਹੈ, ਪ੍ਰੀਤ ਨਹੀਂ ਹੈ, ਫਿਰ ਨਹੀਂ ਫਰਕ। ਉਹਦਾ ਹੰਕਾਰ ਬਣ, ਉਹ ਗਿਆਨ ਵੀ ਹੰਕਾਰ ਰੂਪ ਬਣ ਜਾਂਦਾ ਹੁੰਦਾ।
ਕਬੀਰ ਠਾਕੁਰ ਪੂਜੇ ਮੋਰ ਲੈ, ਮਨਹਠ ਤੀਰਥ ਜਾਏ, ਦੇਖਾ ਦੇਖੀ ਸੁਆਂਗ ਧਰ, ਭੂਲੇ ਭਟਕਾ ਖਾਏ।
ਉਹਦਾ ਦੇਖਾ ਦੇਖੀ ਸੁਆਂਗ ਹੈ, ਕਿਰਪਾਨਾਂ ਪਾ ਲਓ ਜੀ, Guru ਵਾਲੇ ਬਣ ਜਾਓ ਜੀ, ਸੁਆਂਗ ਧਰ ਲਿਆ, ਭੂਲੇ ਭਟਕਾ ਖਾਏ, ਭੁੱਲੇ ਭਟਕੇ ਹੀ ਰਹਿੰਦੇ ਨੇ, ਗਿਆਨ ਨਹੀਂ ਹੁੰਦਾ ਸਾਰੀ ਉਮਰ। ਇਹ ਚੀਜ਼ਾਂ ਧਰਮ ਧਾਰਨ ਕਰਨ ਵਾਲੀਆਂ, ਧਰਮ ਧਾਰਨ ਦਾ ਇਹਦੇ 'ਚ ਕੋਈ ਮਤਲਬ ਨਹੀਂ, ਸੁਆਂਗ ਦਾ ਧਰਮ ਨਾਲ ਕੋਈ ਮਤਲਬ ਨਹੀਂ। ਇਹ ਤਾਂ ਦੇਖਾ ਦੇਖੀ ਸੁਆਂਗ ਧਰੀ ਜਾਂਦੇ ਨੇ। ਹਾਂ।